ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਬਾਬਾ ਧਿਆਨ ਦਾਸ ਜੀ ਦਾ ਮੇਲਾ ਹੁੰਦਾ ਇਸ ਸਾਲ, ਇਸ ਵਾਰ 7, 8, 9, 10 ਅਪ੍ਰੈਲ ਦਾ ਗਾ, ਤੇ ਜਿਹਦੇ ਵਿੱਚ ਕਬੱਡੀ ਕੱਪ ਵੀ ਕਰਾਏ ਜਾਂਦੇ ਹਨ, ਜੋ ਕਿ ਇਸ ਵਾਰ 9 ਤੇ 10 ਅਪ੍ਰੈਲ ਨੂੰ ਮੰਗਲਵਾਰ ਅਤੇ ਬੁੱਧਵਾਰ ਨੂੰ ਕਰਾਇਆ ਜਾ ਰਿਹਾ ਹੈਗਾ, ਜੋ ਕਿ ਬਹੁਤ ਹੀ ਵਧੀਆ ਕਬੱਡੀ ਕੱਪ ਹੈ, ਜਿਹਦੀ ਜਾਣਕਾਰੀ ਆਪਾਂ ਨੂੰ ਪ੍ਰਧਾਨ ਜੀ ਹਰਪ੍ਰੀਤ ਸਿੰਘ ਜੀ ਝੁਨੀਰ ਆਪਣੇ ਨਾਲ ਖੜੇ, ਉਹ ਦੱਸਣਗੇ ਆਪਾਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣੇ ਬਾਬਾ ਧਿਆਨ ਦਾਸ ਜੀ, ਬਾਬਾ ਕਾਲੂ ਨਾਥ ਜੀ ਦਾ ਹਰ ਮੇਲਾ ਆਪਣੇ ਇਸ ਵਾਰ 7, 8, 9, 10 ਅਪ੍ਰੈਲ ਦਾ ਹੈ। 9 ਅਤੇ 10 ਨੂੰ ਬਹੁਤ ਵਧੀਆ ਕਬੱਡੀ ਕੱਪ ਕਰਵਾਇਆ ਜਾ ਰਿਹਾ, ਜਿਸ ਦੇ ਇਨਾਮ ਬਹੁਤ ਵਧੀਆ ਨੇ। ਇਸ ਦਾ ਕਬੱਡੀ ਓਪਨ ਤਿੰਨ ਬਾਹਰੋਂ 10 ਅਪ੍ਰੈਲ ਨੂੰ ਕਰਵਾਏ ਜਾਣਗੇ, ਜਿਸ ਦਾ ਨਾਮ ਪਹਿਲਾ ਫਸਟ ਨਾਮ ਲੱਖ ਰੁਪਇਆ ਤੇ ਸੈਕੰਡ ਨਾਮ 75,000 ਰੁਪਏ, ਤੇ ਜਿਹੜੇ ਪਲੇਅਰ ਉੱਤਮ ਆਉਣਗੇ ਉਹਨਾਂ ਨੂੰ 31 31,000 ਰੁਪਏ ਦਿੱਤਾ ਜਾਊਗਾ। ਪਹਿਲੇ ਦਿਨ ਅਸੀਂ ਨਗਰ ਨਿਵਾਸੀਆਂ ਦੀ ਅਪੀਲ ਤੇ ਅਸੀਂ ਇੱਕ ਪਿੰਡ ਕਬੱਡੀ ਨੂੰ ਪ੍ਰਮੋਟ ਕਰਨ ਲਈ ਇੱਕ ਪਿੰਡ ਓਪਨ ਰੱਖਿਆ, ਉਸ ਦੇ ਵੀ 35,000 ਤੇ 25,000 ਨਾਮ ਰੱਖਿਆ ਸੈਕੰਡ ਫਸਟ, ਤੇ ਉਹਦੇ ਵਾਸਤੇ ਅਸੀਂ ਚਾਂਦੀ ਦੇ ਕੜੇ ਬਣਵਾਏ ਨੇ। ਜਿਹੜੀਆਂ ਕੁਝ ਸ਼ਰਤਾਂ ਨੇ, ਇੱਕ ਤਾਂ ਜਿਹੜੇ ਪਲੇਅਰ ਨੇ ਸਾਡੀ ਅਪੀਲ ਪ੍ਰਵਾਨ ਕਰਨ ਵੀ ਸੁਨੇਹਾ ਆਉਣ, ਪ੍ਰਸ਼ਾਸਨ ਦੀਆਂ ਹਦਾਇਤਾਂ ਅਨੁਸਾਰ ਅਸੀਂ ਜਿਹੜਾ ਟੂਰਨਾਮੈਂਟ ਆ ਉਹ ਛੇਤੀ ਨਿਬੇੜਨਾ, ਯਾਨੀ ਕਿ ਦਿਨ ਖੜੇ।
ਹਾਂ, ਜ਼ਿਆਦਾ ਲੇਟ ਹੋ ਜਾਂਦਾ ਜੀ ਆਪਣਾ ਜਿਹੜਾ ਟੂਰਨਾਮੈਂਟ।
ਹਾਂਜੀ, ਜ਼ਿਆਦਾ ਲੇਟ ਹੋ ਜਾਂਦਾ ਜੀ।